ਚੱਲੀਏ ਥੱਲੇ।
ਪਹਿਲਾਂ ਮੱਥਾ ਤਾਂ ਟੇਕ ਲਾ, ਚੱਲੀਏ ਥੱਲੇ।
ਆ ਗਿਆ ਬਈ ਪੂਰੇ ਜ਼ੋਰ ਦਾ ਤਾਹਾ ਆ ਗਿਆ ਪੂਰਾ ਓਏ।
ਇੱਕ ਵਾਰੀ ਅਸੀਂ ਆਏ ਸੀਗੇ।
ਭੀੜ ਬਹੁਤ ਜ਼ਿਆਦਾ ਆ ਇੱਥੇ। ਦੇਖੋ ਵੀ ਚੁੰਨੀਆਂ ਟੰਗੀਆਂ ਜਾਂਦੀਆਂ ਨੇ, ਮਾਤਾ ਦਾ ਮੰਦਿਰ ਆ, ਸ਼ਰਧਾਲੂ ਆ ਰਹੇ ਨੇ ਤੇ ਇੱਥੇ ਖੰਮਣੀਆਂ ਬੰਨੀਆਂ ਜਾਂਦੀਆਂ ਨੇ। ਤਾਂ ਬਣਾ ਰਿਹਾ ਖੰਮਣੀ। ਲਓ ਜੀ, ਮਾਤਾ ਦੇ ਮੰਦਿਰ ਤੇ ਪਹੁੰਚਣ ਵਾਲੇ ਆ, ਮੱਥਾ ਟੇਕਣ ਜਾ ਰਹੇ ਆ। ਇਸ ਟਾਈਮ ਭੀੜ ਬਹੁਤ ਜ਼ਿਆਦਾ ਆ। ਵੈਸੇ ਅੱਜ ਮੋਟਰਸਾਈਕਲ ਤੇ ਸੀ ਸੁਨੇਹਾ ਉੱਪਰ ਹੀ ਲੰਘ ਗਏ, ਸਿੱਧਾ ਉੱਪਰ ਹੀ ਵਗ ਗਏ। ਥੋੜ੍ਹੀਆਂ ਪੌੜੀਆਂ ਚੜ੍ਹਨੀਆਂ ਪਈਆਂ ਨੇ ਤਾਂ ਸੰਗਤ ਬਹੁਤ ਜ਼ਿਆਦਾ ਅੱਜ ਕਰਾਉਣੇ ਆ ਦਰਸ਼ਨ। ਦੇਖੋ ਐਂ ਵਜਨ ਚੱਕ ਚੱਕ ਲੈ ਕੇ ਜਾਂਦੇ ਨੇ, ਦੁਕਾਨਾਂ ਤੱਕ ਪਹੁੰਚਦਾ ਤਾਂ ਹੀ ਦੁੱਗਣਾ ਭਾਰ ਹੋ ਜਾਂਦਾ ਹੈ, ਰੇਟ ਵੀ ਤਾਂ ਹੀ ਦੁੱਗਣਾ ਵੱਧ ਜਾਂਦਾ। ਦੇਖ ਸਕਦੇ ਹੋ ਤੁਸੀਂ ਤਾਂ ਬਹੁਤ ਜ਼ਿਆਦਾ ਆ ਵੀ ਇਕੱਠ ਬਹੁਤ ਜ਼ਿਆਦਾ ਸੀ। ਤਾਂ ਦੇਖਦੇ ਹਾਂ ਸਾਨੂੰ ਹੁਣ ਵੀ ਘੰਟਾ ਡੇਢ ਘੰਟਾ ਐਂ ਨਹੀਂ 2 ਘੰਟੇ ਲੱਗ ਜਾਣੇ ਮੱਥਾ ਟੇਕਣ ਨਾਲੇ ਸਿੱਧੇ ਮੰਦਿਰ ਕੋਲੇ ਵਗ ਗਏ, ਪਰ ਜੇ ਪੌੜੀਆਂ ਚੜ੍ਹ ਕੇ ਆਉਂਦੇ ਤਾਂ ਦੁੱਗਣਾ ਟਾਈਮ ਲੱਗ ਜਾਣਾ ਸੀ। ਦੇਖੋ ਜਮਾ ਉਚਾਈ ਤੇ ਆ। ਚਲੋ ਬਈ ਲੈ ਵੀ ਜਿਹੜਾ ਸਿੱਧਾ ਰਾਹ ਜਾਂਦਾ ਸੀ ਉਹ ਬੰਦ ਕਰਤਾ, ਹੁਣ ਸਾਨੂੰ ਥੋੜਾ ਜਿਹਾ ਗੇਟ ਪੈ ਗਿਆ। ਲੰਗਰ ਵਾਲੇ ਵੀ ਹੱਥ ਬੰਨ੍ਹਦੇ ਨੇ ਵੀ ਛਕ ਲਓ। ਐ ਲੰਗਰ ਲੱਗੇ ਹੋਏ ਨੇ ਦੇਖੋ। ਗਲੀਆਂ ਦੇਖੋ ਕਿੱਦਾਂ ਦੀਆਂ ਵੀਹਾਂ ਬਣੀਆਂ ਹੋਈਆਂ ਨੇ, ਗਲੀਆਂ ਬਣੀਆਂ ਹੋਈਆਂ ਨੇ। ਦੁਬਾਰੇ ਉਹਨਾਂ ਪੌੜੀਆਂ ਦੀ ਫੇਰ ਆ ਗਏ ਜਿੱਥੋਂ ਥੱਲੋਂ ਆਉਂਦੇ ਨੇ, ਉਹਨਾਂ ਪੌੜੀਆਂ ਨਾਲ ਹੀ ਮਿਲ ਗਿਆ ਕੰਮ। ਦੂਰ ਗੇੜ ਪੈ ਗਿਆ, ਹੁਣ ਰਸਤਾ ਬੰਦ ਕਰਤਾ, ਕੱਲ ਖੁੱਲਾ ਸੀ ਉਹ। ਇਕੱਠ ਵਾਲਾ ਭੀੜ ਬਹੁਤ ਜ਼ਿਆਦਾ ਹੈ ਮਿੱਤਰੋ। ਕਿਉਂ ਤਾਂ ਆ ਕੀ ਸੁਨੇਹਾ ਦੇਵੇਂਗਾ?
ਹਾਂ, ਠੀਕ ਹੈ।
ਭੀੜ ਬਹੁਤ ਜ਼ਿਆਦਾ ਆ, ਪਿੱਛੇ ਦੇਖ ਸਕਦੇ ਹੋ ਬਹੁਤ ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ ਨੇ। ਘੰਟਾ ਹੋ ਗਿਆ ਸਾਨੂੰ ਲਾਈਨਾਂ 'ਚ ਲੱਗੇ ਨੂੰ, ਪਰ ਹਜੇ ਤੱਕ ਨੇੜੇ ਤਾਂ ਲੱਗਣ ਵਾਲੇ, ਹਜੇ ਸਾਨੂੰ ਘੰਟਾ ਹੋਰ ਲੱਗੇ, 2 ਘੰਟੇ ਮੱਥਾ ਟੇਕਣ ਤੇ ਲੱਗ ਸਕਦੇ ਕਿ ਨਹੀਂ ਤਾਂ।
ਯਾਰ ਸਵੇਰੇ ਆ ਦੇ 4 ਵਜੇ, 4 ਵਜੇ ਖੁੱਲਦਾ ਸਵੇਰੇ।
ਮੀਂਹ ਆ ਗਿਆ ਬਈ ਪੂਰੇ ਜ਼ੋਰ ਦਾ ਤਾਹਾ। ਦੇਖੋ ਮੀਂਹ ਆ ਗਿਆ ਪੂਰਾ ਓਏ।
ਓਹੋ, ਮੀਂਹ ਆ ਗਿਆ ਵੀ ਪੂਰਾ ਫੁੱਲ। ਹੁਣ ਕਿਸੇ ਦੁਕਾਨ 'ਚ ਖੜਿਆ ਆਪਾਂ ਭੋਗ ਵਾਲੀ 'ਚ। ਆ ਦੇ ਆ ਪੂਰਾ ਮੀਂਹ ਪਈ ਜਾਂਦਾ। ਪਹਿਲਾਂ ਕੱਪੜੇ ਭਿੱਜ ਕੇ ਲਾਈਨ 'ਚ ਲੱਗਣਾ ਸੀ, ਉੱਥੇ ਭੀੜ ਵਾਲੀ ਜ਼ਿਆਦਾ ਸੀ, ਤਾਂ ਕਰਕੇ ਆਪਾਂ ਦੁਕਾਨ 'ਤੇ ਖੜ ਗਏ। ਹੁਣ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਹੈ, ਤਾਂ ਬਸ ਮੰਦਿਰ 'ਚ ਪਹੁੰਚਣ ਵਾਲੇ ਆ।
ਜਮਾ ਥੱਲੇ ਵਗ ਜਾਂਦੀ ਹੈ ਲੈਣ, ਇਹ ਥੱਲੇ ਵਗ ਜਾਂਦੀ ਹੈ ਬਾਈ।
ਚੱਲੀਏ ਥੱਲੇ,
ਪਹਿਲਾਂ ਮੱਥਾ ਤਾਂ ਟੇਕ ਲਾ, ਚੱਲੀਏ ਥੱਲੇ।
ਉੱਥੇ ਟੇਕ ਲਾਂਗੇ ਮਾਤਾ, ਇੱਕੋ ਹੀ ਨੇ।
ਨਹੀਂ, ਐ ਨਹੀਂ ਹੁੰਦਾ ਹੈਗਾ।
ਲੈ ਵੀ ਆਪਾਂ ਜਮਾ ਸਿਖਰ ਤੇ ਆ ਗਏ ਮੰਦਿਰ ਕੋਲ। ਤੁਸੀਂ ਬੱਦਲ ਦੇਖੋ ਪਹਾੜਾਂ ਤੇ
ਮਾਤਾ ਦੇ ਚੁੰਨੀ ਵੀ ਚੜਾਉਣੀ ਸੀ ਮੇਰੇ ਯਾਰ।
ਦੇਖੋ, ਥੱਲੇ ਮੋਟਰਸਾਈਕਲ ਗੱਡੀਆਂ ਐਂ ਲੱਗਦੇ ਨੇ ਡੀਟੀਆਂ ਵਾਂਗੂ ਛੋਟੀਆਂ ਛੋਟੀਆਂ।
ਹਾਂ, ਮਾਤਾ ਦੇ ਚੁੰਨੀ ਚੜਾਉਣੀ ਆ ਮੈਂ।
12 ਵੱਜ ਗਏ, ਮੰਦਿਰ ਹੋ ਗਿਆ ਬੰਦ ਬਈ।
ਮੇਰੀ ਗੱਲ ਨਹੀਂ,
12 ਵੱਜ ਗਏ, ਮੰਦਿਰ ਬੰਦ ਹੋ ਗਿਆ। ਹੁਣ ਜਮਾ ਕੋਲੇ ਆ ਗਈ ਤੇ 1 ਵਜੇ ਖੁੱਲੂ, 1 ਵਜੇ ਮੱਥਾ ਟੇਕੂ, 1 ਵਜੇ ਵੀ 2 ਵਜੇ ਟਿਕੂ ਮੱਥਾ, ਕਿਉਂਕਿ ਇਕੱਠ ਬਹੁਤ ਜ਼ਿਆਦਾ ਹੈ, ਥੱਲੇ ਵੀ ਲਾਈਨਾਂ 'ਚ ਲੱਗੇ ਖੜੇ ਨੇ। ਦੇਖੋ
ਚੁੰਨੀ ਲੈਣੀ ਆ ਮਾਤਾ ਦੇ ਚੜਾਉਣੀ।
ਚੁੰਨੀ ਤਾਂ ਕਿੱਥੋਂ ਮਰਜ਼ੀ ਲੈ ਲੈ।
ਕਿੰਨੇ ਦੀ ਆਏਗੀ? ਤੇ ਮਾਤਾ ਨੇ ਖੁਸ਼ ਹੋ ਜੂ ਚੁੰਨੀ ਤੇ।
ਹੈਂ,
ਮਾਤਾ ਚੁੰਨੀ ਤੇ ਖੁਸ਼ ਹੋ ਜੂ, ਬਾਗੋ ਬਾਗ ਹੋ ਜੂ।
ਠੀਕ ਹੈ ਜੀ।
ਹਾਂ, ਸਰਦਾ ਨਾ ਚੜਾ ਦੇ,
ਬਾਗੋ ਬਾਗ ਹੋ ਜੂ ਮਾਤਾ।
ਬਾਗੋ ਬਾਗ ਹੋ ਜੂ ਮਾਤਾ।
ਆਏ ਲੈ ਵੀ ਜਮਾ ਮੀਂਹ ਪੈ ਗਿਆ ਉੱਤੇ, ਸਾਰੇ ਭਿੱਜ ਗਏ। ਪਹਿਲਾਂ ਸੈੱਡ ਥੱਲੇ ਦੀ ਸਾਈਡ ਤੋਂ ਬਾਅਦ ਸਾਰੇ ਭਿੱਜ ਗਏ ਕੱਪੜੇ ਲੀੜੇ ਸਾਰੇ। ਹੁਣ ਦੇਖੋ ਹਜੇ ਘੰਟਾ ਵੇਟ ਕਰਨੀ ਪਊ, ਮੰਦਿਰ ਦਾ ਗੇਟ ਬੰਦ ਹੋ ਗਿਆ। ਹੁਣ ਮੱਥਾ ਟੇਕ ਤੋਂ ਬਾਅਦ ਦੇਖਦੇ ਹਾਂ ਵੀ ਕੀ ਬਣਦਾ। ਵੈਸੇ ਕਿਤੇ ਧੁੱਪ ਨਿਕਲ ਆਉਂਦੀ ਹੈ, ਕਿਤੇ ਬੱਦਲ ਆ ਜਾਂਦਾ। ਮੌਸਮ ਬਹੁਤ ਘੈਂਟ ਹੈ, ਸਿਰਾ। ਆ ਗਏ ਬਈ ਮੰਦਿਰ ਤੇ, ਨੈਣਾ ਦੇਵੀ ਧੁਰ ਪਹੁੰਚ ਗਏ। ਲੈ ਵੀ ਮਾਤਾ ਦੇ ਮੰਦਿਰ ਤੇ ਪਹੁੰਚ ਗਏ। ਕਿਉਂ ਤਾਂ ਆ
ਹਾਂ ਜੀ, ਪਹੁੰਚ ਗਏ ਜੀ ਦਰਬਾਰ ਚ। ਮਹੀਨਾ ਹੋ ਗਏ ਮਾਤਾ ਮਾਤਾ ਕਰਦੇ ਨੂੰ, ਅੱਜ ਮਾਤਾ ਮਿਲੀ ਹੈ ਸਾਨੂੰ ਜੀ। ਮਹੀਨਾ ਹੋ ਗਿਆ ਪੂਰਾ ਕੰਮ, ਆਹ ਕੰਮ ਕਰ ਲਓ ਮਾਤਾ ਕੋਲੇ ਜਾਣਾ, ਆਹ ਕੰਮ ਕਰ ਲਓ ਮਾਤਾ ਕੋਲੇ। ਅੱਜ ਮਾੜਾ ਜਿਹਾ ਠੰਡ ਚ ਕਾਲਜਾ ਪਊਗਾ ਮਾੜੀ ਮੋਟੀ।
ਠੰਡ ਤੇ ਗੱਲ ਜਾਂ ਫੌਜੀ ਗੱਲ ਜੇ ਠੰਡ ਨਹੀਂ ਪੈਂਦੀ।
ਹਾਂ, ਸ਼ਾਂਤੀ ਆਈ ਹੈ ਸਰੀਰ ਨੂੰ ਅੱਜ।
ਦੇਖੋ ਇੱਥੇ ਦੇਖੋ ਵੀ ਚੁੰਨੀਆਂ ਟੰਗੀਆਂ ਜਾਂਦੀਆਂ ਨੇ, ਮਾਤਾ ਦਾ ਮੰਦਿਰ ਆ, ਸ਼ਰਧਾਲੂ ਆ ਰਹੇ ਨੇ ਤੇ ਇੱਥੇ ਖੰਮਣੀਆਂ ਬੰਨੀਆਂ ਜਾਂਦੀਆਂ ਨੇ। ਤਾਂ ਬਣਾ ਰਿਹਾ ਖੰਮਣੀ।
10 ਰੁਪਏ ਦੇ ਖੁੱਲੇ ਜੇ।
ਕੀ ਕਹਿਣਾ, ਖੰਮਣੀ ਬਣਾਉਣੀ ਐ? ਤੂੰ ਬਣਾ ਲੈ, ਨਾਲ ਹੀ ਮੈਂ ਬਣਾ ਲਊ, ਆਪਾਂ ਦੋਵੇਂ ਦੇ ਦਾਂਗੇ।
ਚੱਲ ਹੈਗੇ ਮੇਰੇ ਕੋਲ,
ਖੰਮਣੀ ਬਣਾਉਣੀ ਐ?
ਬਾਅਦ ਚ ਬਣਾ ਲੂੰਗਾ।
ਦੇਖੋ ਬਈ, ਕਰੋ ਦਰਸ਼ਨ ਮਾਤਾ ਨੈਣਾ ਦੇਵੀ ਦੇ ਮੰਦਿਰ ਦੇ। ਇੱਥੋਂ ਜਾਣੇ ਮੋੜ ਨੇ ਛਾਲ ਮਾਰੀ ਸੀ। ਆਹ ਦੇਖੋ, ਆਹ ਗੇਟ ਬਣਾਇਆ ਹੋਇਆ।
ਇੱਧਰ ਹਵਨ ਚੱਲ ਰਿਹਾ। ਆ ਜਾ ਗਾਹਾਂ ਤੋਂ ਬਣਾ ਲਾ।
ਕੋਈ ਨਹੀਂ ਉਰੀ ਬਣਾ ਲੈਣੇ।
ਓ ਯਾਰ ਬੰਨੇ ਦਾ ਹੈਗਾ ਯਾਰ ਤਾਂ ਯਾਰ।
ਮਾਤਾ ਤੇ ਮਾਤਾ ਬਾਬਾ ਜੀ। ਓਏ ਚੱਲ ਜੂਗਾ ਬਾਬਾ, ਕੁਛ ਨਹੀਂ ਹੋਇਆ। ਓਏ ਯਾਰ ਚੱਲੂਗਾ। ਓਏ ਹੋਰ ਲੈ ਲਾ ਗੁੱਸੇ ਕੀ ਕਰਕੇ ਬੰਦੇ ਬਾਬਾ। ਦੋ ਗੇਲਾ ਦੋ ਗੇਲਾ।
ਤਾਏ ਦੇ ਖੰਮਣੀ ਬਣੀ ਜਾਂਦੀ ਆ। ਆ ਜਾ।
ਨਾਨਕਾ
ਐਂ ਰੱਖੀ, ਮੈਂ ਬਣਾ ਲਾ। ਆ ਪਾ ਲੈ ਜੇਬ ਚ। ਆ ਗਿਆ ਬਾਬਾ,
ਫੜ ਜਾ ਬਾਈ, ਖੰਮ ਨਹੀਂ ਬਣਾਉਣਾ ਸਾਡਾ ਬੰਦਾ, ਪਰਾਂ ਹੋ ਜਾਗਾ ਮੇਰਾ ਮਾੜਾ ਜਿਹਾ।
ਆ ਜਾ। ਲੈ ਵੀ ਦੇਖ ਲਓ, ਉੱਤੇ ਕਰ ਲਓ ਦਰਸ਼ਨ। ਆ ਸੰਗਤ ਹੈ ਸਾਰੀ, ਦੇਖੋ।
ਜੈ ਮਾਤਾ ਦੀ।
ਹੁਣ ਧੁੱਪ ਨਿਕਲੀ, ਪਹਿਲਾਂ ਸੀ ਭਿਉਂ ਤੇ, ਪਹਿਲਾਂ ਭਿਉਂ ਤੇ ਮੀਂਹ ਨਾਲ ਹੈ।
ਉਰੇ ਖਿੱਚੀ।
ਖਿੱਚ ਲਈ, ਖਿੱਚ ਲਈ। ਆ ਜਾ। ਆ ਵੀ ਬਾਹਰ ਜਾਣ ਵਾਲਾ ਰਾਹ ਗਾ, ਉਹ ਅੰਦਰ ਆਉਣ ਵਾਲਾ ਰਸਤਾ। ਸੰਗਤ ਬਹੁਤ ਆ, ਇਕੱਠ ਬਹੁਤ ਆ। ਬਹੁਤ ਟਾਈਮ 'ਚ ਮੱਥਾ ਟੇਕਿਆ, ਬਹੁਤ ਟਾਈਮ 'ਚ।
ਲੰਗਰ ਚੱਲਦਾ।
ਕਾਹਦਾ? ਲੈ ਵੀ ਅੱਜ ਦੇ, ਲੈ ਵੀ ਜਿਹੜੇ ਪਹਾੜ ਦੇਖ ਰਹੇ ਹੋ ਤਾਂ ਹੁਣ ਆਪਾਂ ਦੇਖ ਰਹੇ ਹਾਂ ਸਾਹਮਣੇ ਮਾਤਾ ਦਾ ਮੰਦਿਰ ਆ ਜਮਾ ਟੀਸੀ ਤੇ, ਉੱਥੋਂ ਆਪਾਂ ਮੱਥਾ ਟੇਕ ਕੇ ਵਾਪਸ ਆ ਗਏ। ਤਾਂ ਦੇਖੋ ਪਹਾੜਾਂ ਦਾ ਆਨੰਦ ਲਓ। ਤਾਂ ਹੁਣ ਚੱਲੇ ਆਪਾਂ ਮਾਤਾ ਚਿੰਤਪੁਰਨੀ ਦੇ, ਉੱਥੇ ਵੀ ਜਾ ਕੇ ਆਪਾਂ ਉਹ ਮੱਥਾ ਟੇਕਾਂਗੇ। ਤਾਂ ਖੜਾ ਆਪਣਾ ਘੋੜਾ, ਤਾਇਆ ਖੜਾ। ਇੱਥੇ ਦੋ ਰਾਤਾਂ ਕੱਟੀਆਂ ਨੇ ਆਪਾਂ ਹੋਟਲ ਦੇ ਵਿੱਚ। ਤਾਂ ਉਧਰ ਨਾਨਕ ਢਾਬੇ ਦੀ ਜਮਾਂ ਬਿਲਕੁਲ ਸੇਧ ਚ ਹੈ। 500 ਦੇ ਵਿੱਚ ਬਾਈ ਨੇ ਆਪਾਂ ਨੂੰ ਪੰਜ ਮੰਜੇ ਦੇ ਦਿੱਤੇ ਸੀਗੇ 300 ਦੇ ਵਿੱਚ, ਤਾਂ ਵਧੀਆ। ਤਾਂ ਉੱਪਰ ਭੀੜ ਹੈਗੀ ਆ ਵੈਸੇ। ਹੁਣ ਥੱਲੇ ਕੱਲ ਬੜਾ ਵੱਡਾ ਜਾਮ ਸੀ, ਅੱਜ ਕੋਈ ਜਾਮ ਨਹੀਂ। ਤਾਂ ਅੱਜ ਕੋਈ ਕੋਈ ਸਾਧਨ ਲੰਘ ਰਿਹਾ, ਕਿਉਂਕਿ ਅੱਜ 8 ਜਾਂ 12 ਵਜੇ ਤੋਂ ਬਾਅਦ ਲੰਗਰ ਖਤਮ ਤੇ ਆਵਾਜਾਈ ਵੀ ਖਤਮ। ਦੋਸਤੋ, ਸੋ ਹੁਣ ਅੱਜ ਚੱਲੇ ਆਪਾਂ ਮਾਤਾ ਚਿੰਤਪੁਰਨੀ ਤੇ ਜਾ ਕੇ ਮੱਥਾ ਟੇਕਾਂਗੇ। 1:45 ਹੋ ਗਏ, ਦੇਖਦੇ ਆਂ ਵੀ ਉਰੋਂ ਕਿੰਨੇ ਵਜੇ ਤੁਰਾਂਗੇ। ਇੱਥੇ ਆਵਾਜ਼ ਵੀ ਬਹਿ ਗਈ ਕਈ ਵਾਰ ਹਨਾ, ਤੇਲ ਤੂਲ ਵਾਲੀ ਜਾਂ ਠੰਡੀ ਚੀਜ਼ ਖਾਧੀ ਪੀਤੀ ਜਾਂਦੀ ਹੈ। ਵੈਸੇ ਰਸ ਘਟ ਗਿਆ ਅੱਜ, ਉੱਪਰ ਮੰਦਿਰ ਤੇ ਬਹੁਤ ਰਸ਼ ਸੀਗਾ। ਬਾਕੀ ਆਨੰਦ ਲਓ ਪਹਾੜਾਂ ਦਾ। ਤੇ ਆਪਾਂ ਹੁਣ ਇੱਥੋਂ ਚੱਲੇ, ਕਹਿੰਦੇ ਅਲਵਿਦਾ, ਅਗਲੇ ਸਾਲ ਆਵਾਂਗੇ, ਜੇ ਚਾਹੇ ਤਾਂ ਪਹਿਲਾਂ ਵੀ ਆ ਸਕਦੇ ਹਾਂ। ਸੋ ਆਜੋ। ਆਪਾਂ ਪਹੁੰਚ ਗਏ ਊਨੇ। ਊਨੇ ਪਹੁੰਚਣ ਤੇ ਲੱਗਿਆ ਹੋਊ ਆਪਾਂ ਨੂੰ ਘੰਟਾ ਕੁ ਮੇਰੇ ਖਿਆਲ ਚ, ਪੱਕਾ ਟਾਈਮ ਦਾ ਪਤਾ ਨਹੀਂ। ਵੈਸੇ ਉਰੋਂ ਸਿੱਧਾ ਚਿੰਤਪੁਰਨੀ ਆ 50 ਕਿਲੋਮੀਟਰ, ਅੱਧ ਕੁ ਬਾਟ ਆ ਗਿਆ ਆਪਾਂ ਤੋਂ। 100 ਕੁ ਕਿਲੋਮੀਟਰ ਦੀ ਰੇਂਜ ਤੇ ਮਾਤਾ ਚਿੰਤਪੁਰਨੀ ਦਾ ਮੰਦਿਰ ਦੱਸਿਆ ਗਿਆ ਸੀ, ਪਰ 50 ਕਿਲੋਮੀਟਰ ਲੰਘਿਆ ਆਪਾਂ, 50 ਕਿਲੋਮੀਟਰ ਰਹਿ ਗਿਆ, ਸਿੱਧਾ ਰੋਡ ਹੀ ਜਾਊਗਾ ਊਨੇ ਤੋਂ। ਤਾਂ ਤਾਇਆ ਹੁਣ ਦਵਾਈ ਲੈ ਕੇ ਆਇਆ।
ਲੈਣੀ ਹੈ ਦਵਾਈ ਤਾਂ
ਕਾਹਦੀ ਕਾਹਦੀ ਆ? ਇੱਕ ਇੱਕ ਲੈ ਲਾਂਗੇ।
ਬਸ ਹੋਈ ਵੀ।
ਸੋ ਇੱਕ ਤੇਜ਼ਾਬ ਦਾ ਤੇ ਇੱਕ ਬੀਕਾਸੂਲ ਦਾ, ਕਿਉਂਕਿ ਇੱਥੇ ਖਾਧੇ ਪੀਤੇ ਦਾ ਥੋੜਾ ਜਿਹਾ ਉਹ ਚੱਕਰ ਤਾਂ ਕੋਈ ਨਹੀਂ, ਪਰ ਐਂ ਵੀ ਵੈਸੇ ਲੈ ਲੈਣਾ ਚਾਹੀਦਾ। ਅਸੀਂ ਤਾਂ ਲੈ ਲੈਣੇ ਹੁੰਦੇ ਜਦੋਂ ਸਫ਼ਰ ਤੇ ਹੋਈਏ ਤਾਂ ਥੋੜਾ ਸੈੱਟ ਰਹਿੰਦਾ। ਆਹ ਊਨਾ ਸ਼ਹਿਰ ਆ, ਦੇਖ ਲਓ, ਪੂਰਾ ਘੈਂਟ ਸ਼ਹਿਰ ਹੈ। ਦੇਖੋ, ਉਹ ਸਾਹਮਣੇ ਬੱਤੀਆਂ ਲੱਗੀਆਂ ਨੇ, ਰੈੱਡ ਰੈੱਡ ਬੱਤੀਆਂ ਸਾਹਮਣੇ ਸਾਰੇ ਉੱਧਰ ਹੀ ਜਾਂਦੇ ਨੇ ਚਿੰਤਪੁਰਨੀ ਕਨੀ। ਦੇਖੋ, ਆਪਾਂ ਪਹੁੰਚ ਚੁੱਕੇ ਆ ਮਾਤਾ ਚਿੰਤਪੁਰਨੀ ਦੇ ਮੰਦਿਰ, ਕਿਉਂਕਿ ਮਾਤਾ ਚਿੰਤਪੁਰਨੀ ਦਾ ਮੰਦਿਰ ਇੱਥੋਂ ਹੈਗਾ 10 ਕੁ ਕਿਲੋਮੀਟਰ, ਯਾਨੀ ਕਿ ਪਹਾੜਾਂ ਦੀ ਯਾਤਰਾ ਸ਼ੁਰੂ ਹੋ ਗਈ। ਨੈਣਾ ਦੇਵੀ ਤੋਂ 100 ਕੁ ਕਿਲੋਮੀਟਰ, ਅਨੰਦਪੁਰ ਸਾਹਿਬ ਤੋਂ 100 ਕੁ ਕਿਲੋਮੀਟਰ ਮਾਤਾ ਚਿੰਤਪੁਰਨੀ ਦਾ ਮੰਦਿਰ ਹੈ। ਤੇ ਉਹ ਆਪਾਂ 100 ਕਿਲੋਮੀਟਰ ਲੰਘੇ, 90 ਕੁ ਕਿਲੋਮੀਟਰ ਲੰਘੇ, 10 ਕਿਲੋਮੀਟਰ ਰਹਿ ਗਿਆ। ਤਾਂ ਜਿਹੜਾ ਮਾਤਾ ਚਿੰਤਪੁਰਨੀ ਦੇ ਮੰਦਿਰ ਤੱਕ ਜਾਣ ਦਾ ਰਸਤਾ ਉਹ ਬਹੁਤ ਸ਼ਾਨਦਾਰ ਆ, ਵਿਊ ਪੂਰਾ ਘੈਂਟ ਹੈਗਾ, ਤਾਂ ਉਹ ਵੀ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ। ਤਾਂ ਹੁਣ ਆਪਾਂ ਚੱਲਦੇ ਆਂ, ਆਜੋ ਸਿੱਧਾ ਮਾਤਾ ਚਿੰਤਪੁਰਨੀ ਦੇ ਮੰਦਿਰ। ਪਹਾੜਾਂ ਦਾ ਵਿਊ ਚੈੱਕ ਕਰ ਲਓ। ਆਹ ਦਰਿਆ ਜਿਹਾ ਆ ਗਿਆ ਇੱਕ, ਜਿੱਥੋਂ ਬਰੇਤੀ ਨਿਕਲਦੀ ਆ, ਸਾਰੇ ਬਰੇਤੀ ਬਰੇਤੀ ਪਈ ਆ। ਵੈਸੇ ਹੁਣ ਕੱਢਦੇ ਤਾਂ ਨਹੀਂ ਹੈਗੇ, ਉਹ ਬਰੇਤੀ ਸਾਰੇ ਦਰਿਆ ਦੇ ਵਿੱਚ ਆ। ਰਾਹ ਬਹੁਤ ਸ਼ਾਨਦਾਰ ਨੇ, ਪਹਾੜ ਵੀ ਪੂਰੇ ਸ਼ਾਨਦਾਰ ਨੇ, ਸੜਕਾਂ ਵੀ ਪੂਰੀਆਂ ਇੱਕ ਨੰਬਰ ਨੇ, ਤਾਂ ਆਉਣ ਜਾਣ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਇੱਧਰ ਆਈਸਕ੍ਰੀਮ ਚੱਲਦੀ ਆ ਵੀ, ਨਾਲੇ ਦਹੀਂ ਭੱਲੇ, ਤੇ ਉਧਰਲੇ ਲੰਗਰ 'ਚ ਚੱਲਦਾ ਪੀਜ਼ਾ, ਖੁੱਲਾ ਪੀਜ਼ਾ, ਕਿੰਨੇ ਮਰਜ਼ੀ ਪੀਜ਼ੇ ਛਕੋ। ਇਕੱਠ ਦੇਖੋ, ਆਹ ਆਈਸਕ੍ਰੀਮ ਵਾਲਾ ਆ ਗਿਆ, ਦਹੀਂ ਭੱਲੇ, ਚਮਚਾ, ਆਈਸਕ੍ਰੀਮ ਆ ਗਈ ਬਈ। ਇਕੱਠ ਦੇਖੋ ਬਈ, ਪਿਛਲੇ 10 ਕਿਲੋਮੀਟਰ ਤੋਂ ਐਂ ਇਕੱਠ ਚੱਲਦਾ ਮਾਂ ਚਿੰਤਪੁਰਨੀ ਦੇ ਮੰਦਿਰ 'ਚ। ਬਾਹਲਾ ਇਕੱਠ ਆ ਨਜਾਇਜ਼। ਪਹਿਲਾਂ ਐ ਸੀ ਵੀ ਮਾਤਾ ਨੈਣਾ ਦੇਵੀ ਦੇ ਜ਼ਿਆਦਾ ਇਕੱਠ ਹੁੰਦਾ, ਪਰ ਉਰੇ ਆ ਕੇ ਐਂ ਲੱਗਦਾ ਵੀ ਉਦੋਂ ਵੀ ਜ਼ਿਆਦਾ ਇਕੱਠ ਹੈ। 10 ਕਿਲੋਮੀਟਰ ਤੋਂ ਹੀ ਲਾਰਾ ਲੱਗਿਆ ਹੁੰਦਾ, ਹਜੇ ਕਿਲੋਮੀਟਰ ਕਹਿੰਦੇ ਅੱਗੇ ਆ ਮਾਤਾ ਦਾ ਮੰਦਿਰ। ਦੇਖੋ ਦੇਖੋ, ਨਜਾਇਜ਼ ਇਕੱਠ ਆ ਮਾਤਾ ਦੇ, ਮਾਂ ਚਿੰਤਪੁਰਨੀ ਦੇ ਮੰਦਿਰ 'ਚ ਪਹੁੰਚ ਗਏ ਅੱਜ। ਕਿਸਮਤ ਵਾਲੇ ਹਾਕਾਂ ਮਾਰੀ ਜਾਂਦਾ ਤਾਇਆ, ਕਹਿੰਦਾ ਕਮਰਾ ਮਿਲ ਗਿਆ। ਦੇਖੋ ਕਹਿੰਦੇ ਕਦੋਂ ਕੁ ਕੀ ਸਿਸਟਮ ਆ, ਤੁਹਾਨੂੰ ਸਾਰਾ ਜਾਣਕਾਰੀ ਦੇਵਾਂਗੇ, ਪਰ ਕਮਰੇ 5-5 ਹਜ਼ਾਰ ਨੂੰ ਚੜੇ ਹੋਏ ਨੇ ਇੱਥੇ।
ਲੈ ਵੀ ਚਿੰਤਪੁਰਨੀ ਮੱਥਾ ਟੇਕਣ ਦੀ ਲਾਈਨ ਬਾਹਲੀ ਵੱਡੀ ਆ, ਤੁਸੀਂ ਦੇਖੀ ਜਾਇਓ, ਅੱਧੀ ਲਾਈਨ ਹੀ ਦਿਖਾਵਾਂਗੇ ਤੁਹਾਨੂੰ। ਆਹ ਲਾਈਨਾਂ ਲੱਗੀਆਂ ਹੋਈਆਂ ਨੇ, ਕਿਲੋਮੀਟਰ ਤੱਕ ਤਾਂ ਲਾਈਨਾਂ ਅਸੀਂ ਦੇਖ ਲਈਆਂ, ਉਦੋਂ ਗਾਹਾਂ ਵੀ ਲਾਈਨਾਂ ਲੱਗੀਆਂ ਹੋਈਆਂ, ਤੁਸੀਂ ਦੇਖੀ ਜਾਓ ਲੋਕ ਆਪਣੇ ਧਰਮ ਤੇ ਕਿਵੇਂ ਖੜੇ ਨੇ। ਦੇਖੋ ਕਮਾਲ ਆ ਯਾਰ, ਐਡੀ ਐਡੀਆਂ ਲਾਈਨਾਂ ਬਣਾ ਕੇ ਇੰਨੀ ਇੰਨੀ ਦੂਰ ਖੜ ਕੇ। ਹਾਂ, ਇਹ ਵੀ ਸਰਦਾ ਵਾਲੀ ਕੰਮ ਹੈ। ਧੰਨ ਮਾਲਕਾ ਧੰਨ ਹੈ, ਐਡੇ ਵੱਡੇ ਜਿਗਰੇ ਕਰੀ ਖੜੇ ਨੇ ਲਾਈਨਾਂ ਦੇ ਵਿੱਚ ਵੀ ਵਾਰੀ ਆਊਗੀ। ਧੰਨ ਹੈ, ਵਾਹ। ਇਕੱਠ ਬਹੁਤ ਹੈ, ਇਕੱਠ ਨੂੰ ਦੇਖ ਕੇ ਆਪਾਂ ਕਹਿ ਰਹੇ ਹਾਂ ਵੀ ਲਾਈਨਾਂ ਦੇਖੀ ਚੱਲਿਓ ਜੇ ਯਕੀਨ ਨਹੀਂ ਆਉਂਦਾ। ਲਾਈਨਾਂ ਨੇ ਇਹ, ਪਤਾ ਨਹੀਂ ਕਿੱਡੀ ਕੁ ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ ਨੇ। ਮੱਥਾ ਟੇਕਣ ਦੀ ਤਾਂਘ ਹਰੇਕ ਚ। ਦੇਖੋ ਯਾਰ, ਵਾਹ।